ਭਗਵਾਨ ਸ੍ਰੀ ਧਨਵੰਤਰੀ ਜੀ ਦਾ ਸਲਾਨਾ ਜਨਮ ਉਤਸਵ ਮਨਾਇਆ ਗਿਆ। ਜ਼ਿਲ੍ਹਾ ਵੈਦ ਮੰਡਲ ਹੁਸ਼ਿਆਰਪੁਰ ਰਜੇ ਇਕੱਤੀ ਵੱਲੋਂ ਭਗਵਾਨ ਸ੍ਰੀ ਧਨਵੰਤਰੀ ਜੀ ਦਾ ਜਨਮ ਉਤਸਵ ਭਾਰਤ ਪੱਧਰ ਤੇ ਬੜੀ ਹੀ ਸ਼ਰਧਾ ਅਤੇ ਧੂਮ-ਧਾਮ ਨਾਲ ਹੋਟਲ ਸ਼ਿਰਾਜ ਰਿਜੈਂਸੀ ਵਿਖੇ ਪ੍ਰਧਾਨ ਤਰਸੇਮ ਸਿੰਘ ਸੰਦਰ ਜੀ ਦੀ ਅਗਵਾਈ ਹੇਠ ਮਨਾਇਆ ਗਿਆ, ਜਿਸ ਵਿੱਚ ਡਾਕਟਰ ਰਵਜੋਤ ਸਿੰਘ ਜੀ ਸਥਾਨਕ ਸਰਕਾਰਾਂ ਤੇ ਸੰਸਦੀ ਮਾਮਲੇ ਵਿਭਾਗ ਕੈਬਨਿਟ ਮੰਤਰੀ ਪੰਜਾਬ ਸਰਕਾਰ ਵੱਲੋਂ ਸ਼ਿਰਕਤ ਕੀਤੀ। ਪਹਿਲਾਂ ਜ਼ਿਲ੍ਹਾ ਵੈਦ ਮੰਡਲ ਹੁਸ਼ਿਆਰਪੁਰ ਦੇ ਵੱਲੋਂ ਜੋ ਤਾਜ਼ੀਆਂ ਜੜੀਂ ਬੂਟੀਆਂ ਦੀ ਪ੍ਰਦਰਸ਼ਨੀ ਲਗਾਈ ਗਈ ਸੀ ਉਸ ਬਾਰੇ ਜਾਣਕਾਰੀ ਲਈ ਤੇ ਫਿਰ ਪ੍ਰਧਾਨ ਤਰਸੇਮ ਸਿੰਘ ਸੰਦਰ, ਸਰਪ੍ਰਸਤ ਵੈਦ ਜਸਵੀਰ ਸਿੰਘ ਸੌਂਦ ਤੇ ਵੈਦ ਭਗਵੰਤ ਸਿੰਘ ਮਾਹਿਲਪੁਰੀ ਨੇ ਗੱਲਬਾਤ ਕੀਤੀ ਤੇ ਫਿਰ ਸਾਰੇ ਵੈਦਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਜ਼ਿਲ੍ਹਾ ਵੈਦ ਮੰਡਲ ਹੁਸ਼ਿਆਰਪੁਰ ਦੇ ਸਾਰੇ ਵੈਦ ਆਯੂਰਵੇਦ ਨੂੰ ਅੱਗੇ ਵਧਾਉਣ। ਇਸ ਮੌਕੇ ਤੇ ਉਨ੍ਹਾਂ ਵੱਲੋਂ ਜ਼ਿਲ੍ਹਾ ਵੈਦ ਮੰਡਲ ਹੁਸ਼ਿਆਰਪੁਰ ਰਜੇ ਇਕੱਤੀ ਨੂੰ ਦੋ ਇਕਵੰਜਾ ਹਜ਼ਾਰ ਰੁਪਏ ਜਲਦੀ ਹੀ ਦੇਣ ਦਾ ਐਲਾਨ ਕੀਤਾ। ਜ਼ਿਲ੍ਹਾ ਵੈਦ ਮੰਡਲ ਹੁਸ਼ਿਆਰਪੁਰ ਦੇ ਵਾਈਸ ਚੇਅਰਮੈਨ ਐਚ ਐਸ ਬਾਵਾ ਕਾਹੜੇ ਵਾਲੇ ਲੁਧਿਆਣੇ ਨੂੰ ਗੋਲਡ ਮੈਡਲ ਨਾਲ ਸਨਮਾਨ ਕੀਤਾ ਗਿਆ ਤੇ ਵੈਦ ਅਣੂ ਜੀ ਅਤੇ ਵੈਦ ਮੰਡਲ ਦੇ ਵੈਦਾਂ ਨੂੰ ਸ਼ੀਲਡਾਂ ਦੇ ਨਾਲ ਸਨਮਾਨਿਤ ਕੀਤਾ ਗਿਆ। ਉਤਸਵ ਵਿੱਚ ਐਮਐਲਏ ਸ੍ਰੀ ਬ੍ਰਹਮ ਸ਼ੰਕਰ ਜਿੰਪਾ ਜੀ ਨੇ ਵੀ ਸ਼ਿਰਕਤ ਕੀਤੀ ਤੇ ਜ਼ਿਲ੍ਹਾ ਵੈਦ ਮੰਡਲ ਦੀਆਂ ਜੋ ਮੰਗਾਂ ਹਨ ਨੂੰ ਪੂਰੀਆਂ ਕਰਨ ਦਾ ਵਾਅਦਾ ਕੀਤਾ ਗਿਆ ਹੈ ਕਿ ਉਹ ਜਲਦੀ ਹੀ ਉੱਚ ਅਧਿਕਾਰੀਆਂ ਨਾਲ ਜ਼ਿਲ੍ਹਾ ਵੈਦ ਮੰਡਲ ਹੁਸ਼ਿਆਰਪੁਰ ਦੀ ਮੀਟਿੰਗ ਕਰਵਾਉਣਗੇ। ਜ਼ਿਲ੍ਹਾ ਵੈਦ ਮੰਡਲ ਹੁਸ਼ਿਆਰਪੁਰ ਵੱਲੋਂ ਪ੍ਰਧਾਨ ਤਰਸੇਮ ਸਿੰਘ ਸੰਦਰ, ਸਰਪ੍ਰਸਤ ਵੈਦ ਜਸਵੀਰ ਸਿੰਘ ਸੌਂਦ, ਚੇਅਰਮੈਨ ਵੈਦ ਰਵੀਕਾਂਤ ਖੋਲੀਆਂ, ਭਗਵੰਤ ਸਿੰਘ ਮਾਹਿਲਪੁਰੀ, ਸਤਵੰਤ ਹੀਰ, ਰਾਮਦਿਆਲ ਹੋਕੜਾ, ਮਾਹਿੰਦਰਪਾਲ ਜਾਖੂ, ਸੁਰਜੀਤ ਮੋਨਾ, ਪ੍ਰਗਟ ਪ੍ਰੇਮੀ, ਅਮਨਦੀਪ ਓਂਕਾਰ ਸਿੰਘ, ਦੀਦਾਰ ਸਿੰਘ, ਦਲਜੀਤ ਸਿੰਘ, ਜੀਤ ਰਾਮਗੜ੍ਹ, ਸ਼ੰਕਰ, ਲਖਵਿੰਦਰ ਸਿੰਘ ਬੇਦੀ, ਡੀਐਸਪੀ ਕਰਨੈਲ ਸਿੰਘ, ਬਲਵਿੰਦਰ ਸਿੰਘ ਤੂਤ, ਮੰਗਲੇਸ਼ ਕੁਮਾਰ ਗੋਲਡੀ, ਬਲਵਿੰਦਰ ਰੂਮਤ, ਜੱਸਲ, ਮਨਮੀਤ ਸਿੰਘ ਕਪੂਰਥਲਾ, ਨਿਰਮਲ ਸਿੰਘ ਰੰਧਾਵਾ, ਅਵਤਾਰ ਸਿੰਘ ਸੋਹਲਪੁਰ, ਗੋਪਾਲ ਕ੍ਰਿਸ਼ਨ ਚਿਪੜਾ, ਤਰਸੇਮ ਸਿੰਘ ਸੈਚਾ, ਮਨਜੀਤ ਸਿੰਘ ਚੀਮਾ ਕੁਲਕੰਤ, ਐਚਪੀ ਜਤਿੰਦਰ ਸਿੰਘ ਗੁਲਜ਼ਾਰੀ ਲਾਲ, ਜਸਵੀਰ ਸਿੰਘ, ਮਨਜੀਤ ਕੌਰ ਸੰਦਰ, ਹਰਮੇਸ਼ ਕੌਰ, ਕੁਸ਼ਲਿਆ ਦੇਵੀ, ਸਰਬਜੀਤ ਕੌਰ ਦਾ ਇਸ ਉਤਸਵ ਤੇ ਤਹਿ ਦਿਲੋਂ ਧੰਨਵਾਦ ਕੀਤਾ। ਭੁਲੱਥ ਤੋਂ ਮਨਜੀਤ ਸਿੰਘ ਚੀਮਾ।
ਕਾਫੀ ਗਿਆਤਾ ਨੇ ਐਚ ਐਸ ਬਾਵਾ ਜੀ, ਉਹ ਵੀ ਆਏ ਹੋਏ ਨੇ ਔਰ ਉਹਨਾਂ ਨੂੰ ਵੀ ਅੱਜ ਅਸੀਂ ਇੱਥੇ ਸਟੇਜ ਤੇ ਵਧੀਆ ਕਾਰਗੁਜ਼ਾਰੀ ਵਾਸਤੇ ਔਰ ਜੋ ਵੀ ਉਹ ਕਰ ਰਹੇ ਆ ਜਨਤਾ ਵਾਸਤੇ, ਬਹੁਤ ਕੁਝ ਕਰ ਰਹੇ ਆ। ਅਸੀਂ ਵੀ ਸਾਰੇ ਕਰ ਰਹੇ ਆ, ਪਰ ਉਹ ਸਭ ਤੋਂ ਭਗਵਾਨ ਦੀ ਦੇਣ ਆ ਉਹਨਾਂ ਨੂੰ, ਉਹ ਸਭ ਤੋਂ ਕੁਝ ਜ਼ਿਆਦਾ ਕਰ ਰਹੇ ਆ। ਮਾਲਕ ਦਾ ਹੱਥ ਹੋਣ ਕਰਕੇ ਉਹਨਾਂ ਦੇ ਹੱਥ ਦੇ ਵਿੱਚ ਸ਼ਫਾ ਹੈ। ਸਾਡੇ ਬੈਠ ਕਈ ਇੱਥੇ ਬੈਠੇ ਵੀ ਆ, ਜਿੱਦਾਂ ਵੈਦ ਲਾਲ ਸਿੰਘ ਜੀ ਆ, ਹੋਰ ਵੀ ਵੈਦ ਆ, ਜੋ ਕਿ ਦੇਖੋ ਕੈਂਸਰ, ਏਡਜ਼ ਦੇ ਮਰੀਜ਼ ਵੀ ਠੀਕ ਕਰਦੇ ਆ। ਤੇ ਮੈਂ ਇਹੀ ਇਹਨਾਂ ਅੱਗੇ ਗੁਜ਼ਾਰਿਸ਼ ਕਰਦਾ ਕਿ ਸਾਨੂੰ ਕੋਈ ਇੱਕ ਫੱਟੀ ਵਾਸਤਾ।
ਧੰਨਵਾਦ।
ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਬੁਲਾਉਂਦਾ, ਨਮਸਕਾਰ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ
ਤੇ ਮੈਂ ਬੜਾ ਕਹੂੰਗਾ ਕਿ ਇਹ ਭਾਗਾਂ ਵਾਲਾ ਸਮਾਂ, ਖੁਸ਼ੀ ਵਾਲਾ ਸਮਾਂ ਹੈ ਕਿ ਹੁਸ਼ਿਆਰਪੁਰ ਜ਼ਿਲ੍ਹੇ ਦਾ ਜਿਹੜਾ ਕਿ ਪੂਰੇ ਸਾਡੇ ਜਿੰਨੇ ਵੀ ਹੁਸ਼ਿਆਰਪੁਰ ਜ਼ਿਲ੍ਹੇ ਦੇ ਵੈਦ ਸਾਹਿਬ ਨੇ, ਸਾਰੇ ਰਲ ਕੇ ਜਿਹੜਾ ਅਸੀਂ ਅਹ, ਜਿਹੜਾ ਸਾਲਾਨਾ ਤੁਹਾਨੂੰ ਦੱਸਿਆ ਕਿ ਸਤਾਨਵੇਂ
ਸਤਵੰਜਾ।
ਸਤਵੰਜਵਾਂ ਨੰਬਰ ਜਿਹੜਾ ਹੈਗਾ ਉਹ ਅਹ, ਆਯੁਰਵੈਦਿਕ ਸੰਮੇਲਨ ਜਿਹੜਾ ਕਰਾ ਰਹੇ ਹੈਗੇ ਇਹ ਅਹ, ਜਿਹੜਾ ਹੈਗਾ ਕਿ ਸਮਰਪਿਤ ਹੈਗਾ ਭਗਵਾਨ ਸ਼੍ਰੀ ਧਨਵੰਤਰੀ ਜੀ ਦੇ ਜਨਮ ਦਿਨ ਨੂੰ। ਤੇ ਮੈਂ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਮੈਂ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਇਸ ਮੌਕੇ ਸਾਨੂੰ ਬੁਲਾਇਆ। ਤੇ ਅਸੀਂ ਜਦੋਂ ਐਂਟਰ ਕੀਤਾ ਤੇ ਮੋਹਰੇ ਐਗਜ਼ੀਬਿਸ਼ਨ ਲਾਈਆਂ ਸੀ ਸਾਰੀਆਂ ਆਯੁਰਵੈਦਿਕ ਦਵਾਈਆਂ ਜਿੱਥੋਂ ਬਣਦੀਆਂ, ਜੜ੍ਹਾਂ, ਪੱਤੇ, ਫੁੱਲ, ਜਿਨ੍ਹਾਂ ਤੋਂ ਵੀ ਸਾਡੀ ਉਹ ਆਯੁਰਵੈਦਿਕ ਦਵਾਈਆਂ ਨਿਕਲਦੀਆਂ ਹੈਗੀਆਂ। ਤੇ ਕਈ ਇਹੋ ਜਿਹੇ ਅਹ, ਸੀਗੇ ਬੂਟੇ, ਇਹੋ ਜਿਹੇ ਫਲ ਸੀ ਜਾਂ ਇਹੋ ਜਿਹੇ ਪਲਾਂਟ ਸੀਗੇ ਕਿ ਜਿਹੜੇ ਕਿ ਅਸੀਂ ਪਹਿਲੀ ਵਾਰ ਸੁਣੇ ਜਾਂ ਪਹਿਲੀ ਵਾਰ ਦੇਖੇ। ਤੇ ਬੜੀ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ ਕਿ ਹਜੇ ਵੀ ਇਹਨਾਂ ਨੇ ਅੱਜ ਦੇ ਸਮੇਂ ਵੀ, ਅੱਜ ਦੇ ਯੁੱਗ 'ਚ, ਜਦੋਂ ਕਿ ਅਸੀਂ ਸਾਇੰਸ ਟੈਕਨੋਲੋਜੀ ਬੜੀ ਤੇਜ਼ੀ ਨਾਲ ਤਰੱਕੀ ਕਰ ਰਹੀ ਆ, ਤੇ ਹਜੇ ਵੀ ਅਸੀਂ ਆਪਾਂ ਆਯੁਰਵੈਦਿਕ ਨਾਲ ਅਸੀਂ ਇਹ ਸਾਰੀ ਟੀਮ ਜੁੜੀ ਹੋਈ ਆ। ਤੇ ਗੱਲ ਵੀ ਸਹੀ ਆ ਕਿ ਜਿਹੜਾ ਮੈਡੀਕਲ ਤੋਂ ਤਾਂ ਕੁਛ ਦਹਾਕਿਆਂ ਤੋਂ ਜਾਂ ਕੁਛ।